ਹੈਲੋ ਫਰੈਂਡਸ, ਅੱਜ ਰਜਵੰਤ ਕੌਰ ਦੀ ਬਹੁਤ ਹੀ ਸੋਹਣੀ ਕਹਾਣੀ ਗੁੰਮਨਾਮ ਖ਼ਤ ਸੁਣਾਂਗੇ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਉਸ ਦਿਨ ਮੈਂ ਆਪਣੀ ਗੁਲਾਬੀ ਸਾੜੀ ਦਾ ਪੱਲਾ ਠੀਕ ਕਰਦੇ ਹੋਏ ਮੁਸਕਰਾਉਂਦੀ ਹੋਈ ਜਦੋਂ ਘਰ ਦੇ ਗੇਟ ਮੂਹਰੇ ਪਹੁੰਚੀ ਤਾਂ ਲੱਕੀ ਮੇਨ ਗੇਟ ਤੇ ਹੀ ਖੜ੍ਹਾ ਸੀ। ਮੈਂ ਲੱਕੀ ਵੱਲ ਪਿਆਰ ਨਾਲ ਵੇਖਿਆ ਕਿ ਉਹ ਮੇਰਾ ਇੰਤਜ਼ਾਰ ਕਰ ਰਿਹਾ ਹੈ, ਪਰ ਮੈਨੂੰ ਉਸ ਦਾ ਮਿਜ਼ਾਜ ਠੀਕ ਨਾ ਲੱਗਿਆ। ਮੈਂ ਕਿਸੇ ਅਣਜਾਣ ਡਰ ਤੋਂ ਪਰੇਸ਼ਾਨ ਹੋ ਗਈ। ਘਰ ਦੇ ਅੰਦਰ ਪਹੁੰਚੀ ਤਾਂ ਮੇਰਾ ਅੰਦਾਜ਼ਾ ਸਹੀ ਨਿਕਲਿਆ। ਘਰ ਦੇ ਅੰਦਰ ਪਹੁੰਚਦੇ ਹੀ ਲੱਕੀ ਨੇ ਇੱਕ ਕਾਗਜ਼ ਦਾ ਟੁਕੜਾ ਮੇਰੇ ਵੱਲ ਕਰ ਦਿੱਤਾ ਅਤੇ ਨਾਲ ਚੀਕਦੇ ਹੋਏ ਕਿਹਾ, "ਇਹ ਸਭ ਕੀ ਹੈ ਪ੍ਰੀਤ?" ਮੈਂ ਸਵਾਲੀਆ ਨਜ਼ਰਾਂ ਨਾਲ ਲੱਕੀ ਵੱਲ ਵੇਖ ਰਹੀ ਸੀ ਤੇ ਹੈਰਾਨੀ ਨਾਲ ਪੁੱਛਿਆ, "ਕੀ?" ਲੱਕੀ ਨੇ ਗੁੱਸੇ ਨਾਲ ਕਿਹਾ, "ਇਹ ਤੇਰੇ ਕਿਹੜੇ ਯਾਰ ਦਾ ਖ਼ਤ ਹੈ?" ਮੈਂ ਵੀ ਗੁੱਸੇ ਵਿੱਚ ਬੋਲੀ, "ਤੁਹਾਡਾ ਦਿਮਾਗ ਤਾਂ ਠੀਕ ਹੈ? ਕੀ ਬੋਲੀ ਜਾ ਰਹੇ ਹੋ?" ਮੈਂ ਲੱਕੀ ਤੋਂ ਉਹ ਖ਼ਤ ਲੈ ਕੇ ਪੜ੍ਹਨਾ ਸ਼ੁਰੂ ਕੀਤਾ ਤੇ ਸੱਚ ਜਾਣੋ ਮੇਰੇ ਪੈਰਾਂ ਥੱਲੇ ਜ਼ਮੀਨ ਨਿਕਲ ਗਈ। ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਗਈਆਂ। ਲੱਕੀ ਦਾ ਚੀਕਣਾ ਮੈਨੂੰ ਜਾਇਜ਼ ਹੀ ਲੱਗਿਆ, ਪਰ ਆਪਣੇ ਪ੍ਰਤੀ ਟੁੱਟਦਾ ਵਿਸ਼ਵਾਸ ਵੇਖ ਮੇਰੀਆਂ ਅੱਖਾਂ ਭਰ ਆਈਆਂ। ਮੂੰਹ ਤੇ ਹੱਥ ਧਰ ਮੈਂ ਉੱਥੇ ਹੀ ਬਹਿ ਗਈ। ਮੇਰਾ ਸਿਰ ਚਕਰਾ ਗਿਆ ਤੇ ਬਸ ਮੇਰੇ ਮੂੰਹੋਂ ਇਹੀ ਨਿਕਲਿਆ, "ਮੈਨੂੰ ਨਹੀਂ ਪਤਾ ਕਿ ਇਹ ਖ਼ਤ ਕਿਸ ਨੇ ਲਿਖਿਆ ਹੈ।" ਮੈਂ ਲੱਕੀ ਵੱਲ ਤੱਕਦੇ ਬੋਲੀ, "ਉਂਝ ਤੁਹਾਨੂੰ ਇਹ ਕਿੱਥੋਂ ਮਿਲਿਆ?" ਲੱਕੀ ਗੁੱਸੇ ਵਿੱਚ ਕੰਬਦੇ ਹੋਏ ਬੋਲਿਆ, "ਤੂੰ ਜ਼ਿਆਦਾ ਤਹਿਕੀਕਾਤ ਨਾ ਕਰ, ਇਹ ਦੱਸ ਕਿ ਇਹ ਵੱਡਾ ਰਾਂਝਾ ਹੈ ਕੌਣ?" ਇਹ ਖ਼ਤ ਮੇਰੇ ਲਈ ਹੀ ਸੀ, ਇਸ ਵਿੱਚ ਕੋਈ ਸ਼ੱਕ ਦੀ ਗੁੰਜਾਇਸ਼ ਨਹੀਂ ਸੀ। ਖ਼ਤ ਦੀ ਸ਼ੁਰੂਆਤ ਹੀ ਇਸ ਤਰ੍ਹਾਂ ਹੋਈ, "ਜਾਨੋ ਪਿਆਰੀ ਪ੍ਰੀਤ, ਬਹੁਤ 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 ਪਿਆਰ।" ਉਸ ਖ਼ਤ ਦੇ ਅੱਖਰ-ਅੱਖਰ ਤੋਂ ਅਹਿਸਾਸ ਹੋ ਰਿਹਾ ਸੀ ਕਿ ਖ਼ਤ ਕਿਸੇ ਬਹੁਤ ਪਿਆਰੇ ਤੇ ਜਾਣ ਪਛਾਣ ਵਾਲੇ ਨੇ ਹੀ ਲਿਖਿਆ ਸੀ। ਲੱਕੀ ਮੈਨੂੰ ਵੱਢ ਖਾਣ ਵਾਲੀਆਂ ਨਜ਼ਰਾਂ ਨਾਲ ਵੇਖ ਰਿਹਾ ਸੀ। "ਤੂੰ ਇਹ ਸਭ ਕੁੱਤਪੁਣੇ ਲਈ ਦਫ਼ਤਰ ਜਾਨੀ ਏਂ? ਮੇਰੇ ਪਿਆਰ ਵਿਸ਼ਵਾਸ ਦਾ ਇਹ ਮੁੱਲ ਦਿੱਤਾ? ਕਿਸ ਚੀਜ਼ ਦੀ ਕਮੀ ਹੈ ਤੈਨੂੰ?" ਲੱਕੀ ਗੁੱਸੇ ਵਿੱਚ ਹੋਰ ਵੀ ਪਤਾ ਨਹੀਂ ਕੀ ਕੀ ਬੋਲ ਰਿਹਾ ਸੀ। ਦੋਵੇਂ ਬੱਚੇ ਸਾਡੀਆਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਉਹ ਦੋਵੇਂ ਸਾਹਮਣੇ ਨਾ ਆਏ। ਸ਼ਾਇਦ ਬੱਚਿਆਂ ਨੇ ਪਹਿਲੀ ਵਾਰ ਆਪਣੇ ਪਾਪਾ ਨੂੰ ਐਨੇ ਗੁੱਸੇ ਵਿੱਚ ਵੇਖਿਆ ਸੀ। ਮੇਰਾ ਤਾਂ ਦਿਮਾਗ ਫਟਣ ਵਾਲਾ ਹੋ ਗਿਆ ਸੀ। ਮੈਨੂੰ ਤਾਂ ਸਮਝ ਨਹੀਂ ਲੱਗ ਰਿਹਾ ਸੀ ਕਿ ਇਹ ਕੌਣ ਹੋ ਸਕਦਾ ਹੈ। ਦਫ਼ਤਰ ਵਿੱਚ ਮੈਂ ਇੱਕ ਉੱਚ ਅਹੁਦੇ ਤੇ ਕੰਮ ਕਰਦੀ ਸੀ। ਕਿਸੇ ਦੀ ਵੀ ਹਿੰਮਤ ਨਹੀਂ ਸੀ ਕਿ ਕੋਈ ਕੁਝ ਆਖ ਜਾਏ। ਉਂਝ ਵੀ ਮੈਂ ਘੱਟ ਹੀ ਬੋਲਦੀ ਸੀ। ਹਰ ਇਨਸਾਨ ਨਾਲ ਇੱਕ ਦਾਇਰੇ ਵਿੱਚ ਰਹਿ ਕੇ ਹੀ ਗੱਲ ਕਰਦੀ ਸੀ। ਮੈਂ ਲੱਕੀ ਦੇ ਸ਼ੱਕੀ ਤੇ ਗੁੱਸੈਲੇ ਸੁਭਾਅ ਤੋਂ ਵੀ ਜਾਣੂ ਸੀ। ਇਸ ਲਈ ਮੈਂ ਆਪਣੇ ਮਰਦ ਦੋਸਤ ਕਦੇ ਨਹੀਂ ਬਣਾਏ। ਇਸ ਨਵੇਂ ਘਰ ਵਿੱਚ ਆਏ ਤਾਂ ਸਾਨੂੰ ਅਜੇ 5 ਮਹੀਨੇ ਹੀ ਹੋਏ ਸੀ। ਦਫ਼ਤਰ ਵਿੱਚ ਤਾਂ ਇਸ ਨਵੇਂ ਘਰ ਬਾਰੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਸੀ। ਘਰ ਤੋਂ ਦਫ਼ਤਰ ਤੇ ਦਫ਼ਤਰ ਤੋਂ ਘਰ, ਬਸ ਇਹੀ ਰੂਟੀਨ ਸੀ ਮੇਰਾ। ਬਾਕੀ ਹਰ ਥਾਂ ਮੈਂ ਲੱਕੀ ਨਾਲ ਹੀ ਜਾਂਦੀ ਸੀ। ਅਜਿਹੀ ਘੁੰਮਣ ਘੇਰੀ ਵਿੱਚ ਫਸੀ ਮੈਂ ਕਿਸੇ ਫੈਸਲੇ ਤੇ ਨਹੀਂ ਪਹੁੰਚ ਪਾ ਰਹੀ ਸੀ ਕਿ ਇਹ ਕਿਸ ਦੀ ਹਰਕਤ ਹੈ। ਉਧਰ ਲੱਕੀ ਨੂੰ ਮੇਰੀ ਖਾਮੋਸ਼ੀ ਹੋਰ ਪਰੇਸ਼ਾਨ ਕਰ ਰਹੀ ਸੀ।
ਲੱਕੀ ਨੇ ਅਚਾਨਕ ਮੇਰਾ ਹੱਥ ਫੜਿਆ ਤੇ ਮੈਨੂੰ ਵਿਹੜੇ ਵਿੱਚ ਧੱਕ ਦਿੱਤਾ। "ਚਲੀ ਜਾ ਆਪਣੇ ਸੱਜਰੇ ਯਾਰ ਕੋਲ, ਦਫ਼ਾ ਹੋ ਜਾ ਮੇਰੇ ਘਰ ਤੋਂ।" ਮੈਂ ਉਸ ਵੱਲ ਵੇਖ ਹੈਰਾਨ ਹੋ ਰਹੀ ਸੀ ਕਿ ਲੱਕੀ ਮੈਨੂੰ ਕਿਉਂ ਨਹੀਂ ਸਮਝਣ ਦੀ ਕੋਸ਼ਿਸ਼ ਕਰ ਰਿਹਾ। ਇੱਕ ਕਾਗਜ਼ ਦੇ ਟੁਕੜੇ ਨੇ ਮੇਰੇ 13 ਸਾਲ ਦੀ ਵਿਆਹੁਤਾ ਜ਼ਿੰਦਗੀ ਨੂੰ ਤਾਰ-ਤਾਰ ਕਰਕੇ ਰੱਖ ਦਿੱਤਾ ਹੈ। ਲੱਕੀ ਨੇ ਇੱਕ ਵਾਰ ਜਾਣਨ ਦੀ ਕੋਸ਼ਿਸ਼ ਵੀ ਨਹੀਂ ਕੀਤੀ ਕਿ ਇਹ ਖ਼ਤ ਸੱਚ ਹੈ ਜਾਂ ਝੂਠ। ਮੇਰਾ ਦਿਲ ਕਰਦਾ ਸੀ ਕਿ ਮੈਂ ਹੁਣੇ ਇਹ ਘਰ ਛੱਡ ਕੇ ਚਲੀ ਜਾਵਾਂ, ਜਿੱਥੇ ਇੱਕ ਖ਼ਤ ਕਰਕੇ ਉਸ ਦਾ ਵਿਸ਼ਵਾਸ ਤੇ ਪਿਆਰ ਨੂੰ ਖੇਰੂੰ-ਖੇਰੂੰ ਕਰ ਦਿੱਤਾ ਗਿਆ। ਪਰ ਦੂਜੇ ਪਲ ਉਹ ਇਹ ਸੋਚ ਕੇ ਘਬਰਾ ਗਈ ਕਿ ਹੁਣ ਰਾਤ ਨੂੰ ਜਾਵਾਂਗੀ ਕਿੱਥੇ? ਮੇਰੇ ਘੱਟ ਬੋਲਣ ਦੇ ਸੁਭਾਅ ਦਾ ਲੱਕੀ ਨੂੰ ਪਤਾ ਸੀ। ਉਹ ਅਕਸਰ ਮੈਨੂੰ ਸਮਝਾਉਂਦਾ ਸੀ ਕਿ ਤੈਨੂੰ ਆਪਣੀ ਹਰ ਗੱਲ ਬੋਲ ਕੇ ਜ਼ਰੂਰ ਦੱਸਣੀ ਚਾਹੀਦੀ ਹੈ, ਤੇ ਅੱਜ ਉਹ ਆਪ ਉਸ ਨੂੰ ਬੋਲਣ ਦਾ ਮੌਕਾ ਹੀ ਨਹੀਂ ਦੇ ਰਿਹਾ ਸੀ। ਮੈਂ ਬਾਹਰ ਆ ਕੇ ਵਿਹੜੇ ਦੀਆਂ ਪੌੜੀਆਂ ਤੇ ਬਹਿ ਗਈ। ਦੋਵੇਂ ਬੱਚੇ ਵੀ ਮੇਰੇ ਕੋਲ ਆ ਗਏ। ਕਾਫ਼ੀ ਹਨੇਰਾ ਹੋ ਗਿਆ ਸੀ। ਥੋੜ੍ਹੀ ਦੇਰ ਬਾਅਦ ਕੁਝ ਸੋਚ ਕੇ ਮੈਂ ਚੁੱਪਚਾਪ ਉੱਠੀ ਤੇ ਦੋਵੇਂ ਬੱਚਿਆਂ ਨੂੰ ਦੁੱਧ ਪਿਲਾ ਕੇ ਸੁਲਾ ਦਿੱਤਾ। ਉਸ ਦਿਨ ਮੈਂ ਨਾ ਖਾਣਾ ਬਣਾਇਆ ਤੇ ਨਾ ਹੀ ਖਾਇਆ। ਲੱਕੀ ਅੱਧ ਸੁੱਤਾ ਡਰਾਇੰਗ ਰੂਮ ਵਿੱਚ ਹੀ ਸੋਫੇ ਤੇ ਲੇਟ ਗਿਆ। ਮੇਰੀਆਂ ਅੱਖਾਂ ਵਿੱਚੋਂ ਤਾਂ ਨੀਂਦ ਕੋਹਾਂ ਦੂਰ ਸੀ। ਮੈਂ ਖ਼ਤ ਨੂੰ ਦੁਬਾਰਾ ਪੜ੍ਹਿਆ ਤੇ ਲਿਖਾਈ ਪਛਾਣਨ ਦੀ ਕੋਸ਼ਿਸ਼ ਕੀਤੀ। ਮੈਨੂੰ ਆਪਣੇ ਪਾਗਲਪਨ ਤੇ ਝੁੰਝਲਾਹਟ ਹੋਈ ਕਿ ਜੇ ਕੋਈ ਅਜਿਹਾ ਸ਼ਖਸ ਉਸ ਦੀ ਜ਼ਿੰਦਗੀ ਵਿੱਚ ਹੈ ਹੀ ਨਹੀਂ ਤਾਂ ਉਹ ਇਹ ਸਭ ਕਿਉਂ ਕਰ ਰਹੀ ਹੈ। ਅਜਿਹਾ ਕੁਝ ਤਾਂ ਮੇਰੇ ਭੂਤਕਾਲ ਵਿੱਚ ਵੀ ਨਹੀਂ ਸੀ। ਮੇਰਾ ਪਹਿਲਾ ਪਿਆਰ ਲੱਕੀ ਸੀ। ਆਪਣੇ ਪ੍ਰਤੀ ਲੱਕੀ ਦੇ ਅਵਿਸ਼ਵਾਸ ਨੂੰ ਸੋਚ ਫੇਰ ਮੇਰੀਆਂ ਅੱਖਾਂ ਭਰ ਆਈਆਂ। ਮੈਂ ਖ਼ਤ ਨੂੰ ਚੰਗੀ ਤਰ੍ਹਾਂ ਪਲਟ-ਪਲਟ ਕੇ ਵੇਖਿਆ ਕਿ ਇਹ ਖ਼ਤ ਕਿੱਥੋਂ ਪੋਸਟ ਹੋਇਆ ਹੈ, ਪਰ ਬਾਹਰ ਭੇਜਣ ਵਾਲੇ ਦਾ ਕੋਈ ਅਤਾ ਪਤਾ ਨਹੀਂ ਸੀ। ਹਾਰ ਕੇ ਮੈਂ ਖ਼ਤ ਮੇਜ਼ ਤੇ ਹੀ ਰੱਖ ਦਿੱਤਾ। ਮੈਨੂੰ ਮਹਿਸੂਸ ਹੋਇਆ ਕਿ ਇਹ ਸਭ ਕਿਸੇ ਦੀ ਸ਼ਰਾਰਤ ਹੋਣੀ ਹੈ, ਪਰ ਕਿਸ ਦੀ? ਸ਼ਾਇਦ ਲੱਕੀ ਦੇ ਕਿਸੇ ਦੋਸਤ ਜਾਂ ਉਸ ਦੀ ਹੀ ਕੋਈ ਸਹੇਲੀ ਜਾਂ ਫਿਰ ਕੋਈ ਗੁਆਂਢੀ। ਮਰਦਾਂ ਲਈ ਸਭ ਕੁਝ ਕਿੰਨਾ ਸੌਖਾ ਹੈ, ਚਾਹੇ ਇਹ ਖ਼ਤ ਕਿਸੇ ਦੀ ਹਕੀਕਤ ਹੈ ਜਾਂ ਮਜ਼ਾਕ। ਪਰ ਜੇਕਰ ਅਜਿਹਾ ਕੋਈ ਖ਼ਤ ਲੱਕੀ ਲਈ ਆਉਂਦਾ, ਕੀ ਫੇਰ ਵੀ ਘਰ ਦਾ ਇਹੀ ਮਾਹੌਲ ਹੁੰਦਾ? ਮੇਰੇ ਦਿਮਾਗ ਵਿੱਚ ਕਈ ਤਰ੍ਹਾਂ ਦੇ ਪੁੱਠੇ ਸਿੱਧੇ ਖਿਆਲ ਆ ਰਹੇ ਸਨ। ਲੱਕੀ ਦੀ ਤਾਂ ਵਿਆਹ ਤੋਂ ਪਹਿਲਾਂ ਵੀ ਕਈ ਕੁੜੀਆਂ ਨਾਲ ਦੋਸਤੀ ਸੀ ਤੇ ਹੁਣ ਵੀ ਹੈ। ਇਹ ਸੋਚਦੇ ਸੋਚਦੇ ਮੇਰੀ ਅੱਖ ਲੱਗ ਗਈ। ਸਵੇਰੇ ਹੀ ਲੱਕੀ ਮੇਰੇ ਕਮਰੇ ਵਿੱਚ ਆਇਆ ਤੇ ਮੇਜ਼ ਤੇ ਪਏ ਖ਼ਤ ਨੂੰ ਚੁੱਕ ਲਿਆ ਤੇ ਕਿਹਾ, "ਅੱਜ ਇਹ ਤੇਰੇ ਭਰਾ ਨੂੰ ਵਿਖਾ ਕੇ ਆਉਂਦਾ ਕਿ ਵੇਖ ਆਪਣੀ ਭੈਣ ਦੀਆਂ ਕਰਤੂਤਾਂ।" ਮੈਂ ਇੱਕਦਮ ਤ੍ਰਭਕ ਕੇ ਉੱਠੀ ਤੇ ਲੱਕੀ ਦੇ ਤਰਲੇ ਕਰਦੇ ਬੋਲੀ, "ਲੱਕੀ, ਪਾਗਲ ਨਾ ਬਣ। ਜੇ ਇਸ ਖ਼ਤ ਵਿੱਚ ਥੋੜ੍ਹੀ ਵੀ ਸੱਚਾਈ ਹੁੰਦੀ ਤਾਂ ਮੈਂ ਇਸ ਨੂੰ ਪਾੜਨ ਦੀ ਕੋਸ਼ਿਸ਼ ਕਰਦੀ। ਮੈਨੂੰ ਬੱਚਿਆਂ ਦੀ ਸਹੁੰ, ਮੈਂ ਇਸ ਖ਼ਤ ਬਾਰੇ ਕੁਝ ਨਹੀਂ ਜਾਣਦੀ। ਤੂੰ ਪੜਤਾਲ ਕਰ ਲੈ। ਜੇਕਰ ਇਸ ਵਿੱਚ ਥੋੜ੍ਹੀ ਜਿਹੀ ਵੀ ਸੱਚਾਈ ਹੋਈ ਤਾਂ ਮੈਂ ਤੇਰੀ ਗੁਨਾਹਗਾਰ ਹੋਵਾਂਗੀ। ਤੂੰ ਜੋ ਸਜ਼ਾ ਮੈਨੂੰ ਦੇਵੇਂਗਾ, ਮੈਨੂੰ ਮਨਜ਼ੂਰ ਹੈ।" ਮੇਰੀ ਇਹ ਗੱਲ ਸੁਣ ਲੱਕੀ ਥੋੜ੍ਹਾ ਜਿਹਾ ਨਰਮ ਹੋ ਗਿਆ। ਮੈਂ ਉਸ ਨੂੰ ਸਭ ਤੋਂ ਪਹਿਲਾਂ ਡਾਕਖਾਨੇ ਜਾਣ ਦੀ ਸਲਾਹ ਦਿੱਤੀ। ਲੱਕੀ ਨੇ ਵੀ ਹੁਣ ਠੰਡੇ ਦਿਮਾਗ ਨਾਲ ਸੋਚਿਆ ਤੇ ਡਾਕਖਾਨੇ ਵੱਲ ਤੁਰ ਗਿਆ।
ਉਸ ਦਿਨ ਮੈਂ ਦਫ਼ਤਰ ਵੀ ਨਹੀਂ ਗਈ, ਡਾਕਖਾਨੇ ਤੋਂ ਵੀ ਕੁਝ ਨਾ ਪਤਾ ਚੱਲਿਆ। ਪਰ ਲੱਗੀ ਸਟੈਂਪ ਤੋਂ ਇਹ ਪਤਾ ਚੱਲਿਆ ਕਿ ਖ਼ਤ ਲੋਕਲ ਹੀ ਪਾਇਆ ਗਿਆ ਹੈ। ਮੈਂ ਰਾਤ ਦਾ ਕੁਝ ਵੀ ਨਾ ਖਾਇਆ। ਲੱਕੀ ਨੂੰ ਮੇਰੀ ਹਾਲਤ ਵੇਖ ਕੇ ਯਕੀਨ ਆ ਗਿਆ ਸੀ ਕਿ ਮੈਂ ਸੱਚ ਬੋਲ ਰਹੀ ਹਾਂ। ਮੈਂ ਇਹੀ ਸੋਚ ਰਹੀ ਸੀ ਕਿ ਮੇਰੀ ਤਾਂ ਕਦੇ ਕਿਸੇ ਨਾਲ ਅਜਿਹੀ ਕੋਈ ਦੁਸ਼ਮਣੀ ਵੀ ਨਹੀਂ। ਅਖੀਰ ਮੈਂ ਡਰਦੇ-ਡਰਦੇ ਲੱਕੀ ਨੂੰ ਕਿਹਾ ਕਿ ਕਿਤੇ ਤੁਹਾਡੇ ਕਿਸੇ ਦੋਸਤ ਨੇ ਹੀ ਮਜ਼ਾਕ ਵਿੱਚ ਤਾਂ ਨਹੀਂ ਇਹ ਸਭ ਕਰ ਦਿੱਤਾ ਹੋਵੇ। ਲੱਕੀ ਨੇ ਉਹ ਪੂਰਾ ਖ਼ਤ ਦੁਬਾਰਾ ਪੜ੍ਹਿਆ ਅਤੇ ਲਿਖਾਈ ਪਛਾਣਨ ਦੀ ਕੋਸ਼ਿਸ਼ ਕੀਤੀ। ਆਖਰੀ ਸਤਰ, "ਤੇਰਾ ਤੇ ਹਮੇਸ਼ਾ ਤੋਂ ਸਿਰਫ ਤੇਰਾ ਹੀ", ਇਹ ਪੜ੍ਹ ਕੇ ਲੱਕੀ ਦਾ ਫਿਰ ਖੂਨ ਖੌਲ ਉੱਠਿਆ। ਲੱਕੀ ਵਾਰੀ-ਵਾਰੀ ਆਪਣੇ ਸਾਰੇ ਦੋਸਤਾਂ ਬਾਰੇ ਸੋਚਣ ਲੱਗਿਆ, ਪਰ ਉਸ ਨੂੰ ਕਿਸੇ ਤੇ ਵੀ ਸ਼ੱਕ ਨਾ ਹੋਇਆ। ਹਫ਼ਤੇ ਬਾਅਦ ਵੀ ਖ਼ਤ ਭੇਜਣ ਵਾਲੇ ਦੀ ਉੱਗ-ਸੁੱਗ ਨਹੀਂ ਮਿਲੀ। ਲੱਕੀ ਅਜੇ ਵੀ ਸਹਿਜ ਨਹੀਂ ਹੋ ਪਾ ਰਿਹਾ ਸੀ। ਲੱਕੀ ਮੈਨੂੰ ਗੱਲ-ਗੱਲ ਤੇ ਉਸ ਖ਼ਤ ਦਾ ਮਿਹਣਾ ਮਾਰ ਦਿੰਦਾ। ਇੱਕ ਗੁੰਮਨਾਮ ਖ਼ਤ ਨੇ ਮੇਰੀ ਜ਼ਿੰਦਗੀ ਵਿੱਚ ਤੂਫਾਨ ਖੜ੍ਹਾ ਕਰ ਦਿੱਤਾ ਤੇ ਮੇਰੇ ਪ੍ਰਤੀ ਲੱਕੀ ਦੇ ਵਿਸ਼ਵਾਸ ਨੂੰ ਤੋੜ ਦਿੱਤਾ। ਉਂਝ ਵੀ ਔਰਤਾਂ ਦਾ ਹੀ ਦਿਲ ਵੱਡਾ ਹੁੰਦਾ ਹੈ, ਜੋ ਮਰਦ ਦੀ ਹਰ ਗਲਤੀ ਨੂੰ ਅਣਗੌਲਿਆ ਕਰ ਉਸ ਨੂੰ ਮਾਫ਼ ਕਰ ਦਿੰਦੀਆਂ ਹਨ। ਫਿਰ ਇੱਕ ਦਿਨ ਮੈਂ ਉਸ ਖ਼ਤ ਨੂੰ ਲੱਕੀ ਦੇ ਸਾਹਮਣੇ ਹੀ ਪਾੜ ਦਿੱਤਾ ਤੇ ਕਿਹਾ ਕਿ ਜੋ ਸਾਡੇ ਰਿਸ਼ਤੇ ਨੂੰ ਕਮਜ਼ੋਰ ਕਰੇਗਾ, ਮੈਂ ਉਸ ਨੂੰ ਇਸ ਤਰ੍ਹਾਂ ਹੀ ਖਤਮ ਕਰ ਦੇਵਾਂਗੀ। ਉਂਝ ਇਸ ਗੱਲ ਦਾ ਲੱਕੀ ਨੂੰ ਯਕੀਨ ਸੀ ਕਿ ਖ਼ਤ ਵਾਲੀ ਗੱਲ ਕਿਸੇ ਦੀ ਸ਼ਰਾਰਤ ਹੈ, ਪਰ ਕਿਸੇ ਦੀ ਸ਼ਰਾਰਤ ਜਾਂ ਮਜ਼ਾਕ ਨੇ ਮੈਨੂੰ ਬਹੁਤ ਤਕਲੀਫ਼ ਦਿੱਤੀ। ਦੋਸਤੋ, ਤੁਸੀਂ ਸੁਣੀ ਕਹਾਣੀ ਗੁੰਮਨਾਮ ਖ਼ਤ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।